ਹੀਰ ਦਾ ਰੂਪ ਆਇਆ, ਸੰਗਤ ਆਈ, ਭਾਈ ਅੰਮ੍ਰਿਤਪਾਲ ਸਿੰਘ ਆਇਆ। ਬਹੁਤ ਅਜਿਹੇ ਨੌਜਵਾਨ ਨੇ, ਬਹੁਤ ਅਜਿਹੇ ਲੀਡਰ ਨੇ ਰਾਜਨੀਤਿਕ, ਜਿਹੜੇ ਵੱਖੋ ਵੱਖਰੀਆਂ ਟਿੱਪਣੀਆਂ ਕਰ ਰਹੇ, ਕਹਿੰਦੇ ਗੁਰੂ ਸਾਹਿਬ ਦਾ ਇਹਨਾਂ ਨੇ ਸਹਾਰਾ ਲੈ ਲਿਆ, ਕੀ ਲੋੜ ਸੀ, ਗੁਰੂ ਸਾਹਿਬ ਦਾ ਨਰਾਦਰ ਹੋ ਗਿਆ ਇਸ ਤਰੀਕੇ ਨਾਲ ਥਾਣਿਆਂ ਦੇ ਵਿੱਚ ਗੁਰੂ ਸਾਹਿਬ ਨੂੰ ਲੈ ਕੇ, ਉਹਨਾਂ ਨੂੰ ਕੀ ਕਹੋ?
ਜਦੋਂ ਗਲੀਆਂ 'ਚ ਗੁਰੂ ਖਿਲਾਰਤਾ ਉਦੋਂ ਗੁਰੂ ਦਾ ਚੇਤਾ ਨਾ ਆਇਆ? ਜਦੋਂ ਕੰਧਾਂ ਤੇ ਲਾ ਦਿੱਤਾ ਵੀ ਗੁਰੂ ਤੁਹਾਡਾ ਸਾਡੇ ਕੋਲ ਆ, ਉਦੋਂ ਗੁਰੂ ਦਾ ਚੇਤਾ ਨਾ ਆਇਆ?
ਰੂੜੀਆਂ ਤੇ ਲੱਭੇ।
ਰੂੜੀਆਂ ਦੇ ਵਿੱਚ ਨੱਪ ਦਿੱਤਾ, ਜਿੱਥੇ ਫਲੈਸ਼ ਵਾਲੇ ਟੋਇਆਂ ਲਾਗੇ ਨੱਪ ਦਿੱਤਾ, ਉਦੋਂ ਗੁਰੂ ਦਾ ਚੇਤਾ ਨਾ ਆਇਆ? ਅੱਜ ਗੁਰੂ ਦਾ ਚੇਤਾ ਆ ਗਿਆ, ਬੜਾ ਦੁੱਖ ਹੋਣ ਡਿਆ। ਬੱਸਾਂ ਦੇ ਸ਼ੀਸ਼ੇ ਇਹਨਾਂ ਤੋੜੇ ਆ, ਉਹ ਵੇਖ ਲਓ ਪਾਲਕੀ ਸਾਹਿਬ ਸ਼ੀਸ਼ਾ ਕਿਹਨੇ ਤੋੜਿਆ? ਆਪਣਾ ਸਿੰਘ ਤੋੜ ਸਕਦਾ? ਨਾਲੇ ਪਾਲਕੀ ਬਾਹਰ ਖੜੇ ਕਰਕੇ ਅਸੀਂ ਪਹਿਲਾਂ ਅੱਗੇ ਲੱਗੇ। ਤੁਸੀਂ ਵੀਡੀਓ ਵੇਖੋ, ਸਿੰਘ ਅੱਗੇ ਆ, ਗੁਰੂ ਦੇ ਅੱਗੇ ਸਿੰਘ ਆ। ਨਾਲੇ ਗੁਰੂ ਦੀ ਓਟ ਆਸਰਾ ਲੈਣਾ, ਗੁਰੂ ਤੋਂ ਬਿਨਾਂ ਅਸੀਂ ਕਾਹਦੇ ਜੋਗੇ ਆ? ਗੁਰੂ ਦਾ ਬਲ ਹੀ ਸਾਨੂੰ ਸ਼ਕਤੀ ਦੇਗਾ। ਜਿਹੜੇ ਆ ਪ੍ਰਚਾਰਕ ਧੁੰਦੇ ਵਰਗੇ ਕਹਿੰਦੇ ਨੇ ਕਿ ਇਹਨਾਂ ਗੁਰੂ ਦਾ ਪ੍ਰਚਾਰ ਕੀਤਾ, ਉਹ ਪਹਿਲਾਂ ਤੁਸੀਂ ਆਪਣਾ ਵਿਸ਼ਵਾਸ ਤੇ ਗੁਰੂ ਤੇ ਬਣਾਓ। ਇਹ ਆਂਦੇ ਚੁਰਾਸੀ ਆ ਜਾਣੀ, ਚੁਰਾਸੀ ਆ ਜਾਣੀ ਆ, ਤੇ ਚੁਰਾਸੀ ਗਈ ਕਦੋਂ ਆ? ਉਦੋਂ ਦੋ ਚਾਰ ਲੱਖ ਬੰਦਾ ਮਰਿਆ, ਦਸ ਪੰਦਰਾਂ ਲੱਖ ਬੰਦਾ ਹੁਣ ਮਰ ਗਿਆ। ਚੁਰਾਸੀ ਗਈ ਆ ਕਦੇ? ਚੁਰਾਸੀ ਕਿੱਥੇ ਚਲੇ ਗਈ ਆ? ਚੁਰਾਸੀ ਕਿਤੇ ਨਹੀਂ ਗਈ। ਜਿਹਨੂੰ ਇਹ ਕਾਲਾ ਦੌਰ ਦੱਸਦੇ ਆ ਨਾ, ਉਹ ਚਿੱਟਾ ਦੌਰ ਸੀ। ਅਸੀਂ ਮੌਤ ਤੇ ਆਪਣੀ ਮਰਦੇ ਹਾਂ। ਸਾਡਾ ਮਾਂ ਪਿਓ ਮੂੰਹ ਤੇ ਨਹੀਂ ਲੁਕਾਉਂਦਾ, ਹੁਣ ਸਾਡਾ ਮਾਂ ਪਿਓ ਮੂੰਹ ਲੁਕਾਉਂਦਾ ਫਿਰਦਾ, ਸ਼ਰਮ ਦਾ ਮਾਰਾ ਮੇਰਾ ਪੁੱਤ ਟੀਕਾ ਲਾ ਕੇ ਮਰ ਗਿਆ। ਤੇ ਅਸੀਂ ਕਿਹੜੇ ਖੂਹ 'ਚ ਡਿੱਗੀਏ ਦੱਸੋ ਸੀ ਸਾਨੂੰ? ਚੁਰਾਸੀ ਤੁਸੀਂ ਸਾਨੂੰ ਗੋਲੀ ਨਾਲ ਮਾਰਦੇ ਹੋ, ਤੁਹਾਨੂੰ ਸਾਡੀ ਲਾਸ਼ ਖੁਰਦ ਬੁਰਦ ਕਰਨੀ ਪੈਂਦੀ ਸੀ।